ਜਿਹੜੀ ਬੁਲਾਈ ਹੈ regarding busting a gang of robbers which are giving deceptive tour packages. ਇੱਥੇ ਇੱਕ ਉਹਨਾਂ ਨੇ MGVPL ਨਾਮ ਦੀ ਕੰਪਨੀ ਖੋਲ੍ਹ ਕੇ ਉਹਦੇ ਕੁਝ 15 ਕੁ ਆਫੀਸਰ ਜਿਹੜੇ ਸੀਗੇ, ਮੁਲਾਜ਼ਮ ਸੀਗੇ, ਉਹ ਇੱਥੇ ਕੰਮ ਕਰ ਰਹੇ ਸੀ। ਫੋਰਚੂਨ ਹੋਟਲ ਦੇ ਵਿੱਚ ਉਹਨਾਂ ਨੇ ਰੈਂਟ ਤੇ ਲਿਆ ਹੋਇਆ ਸੀ ਇੱਕ ਹਾਲ। ਉੱਥੇ ਉਹ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਕਿ ਜਿਹੜਾ 300 ਦਾ ਪੈਕੇਜ ਹੈ, ਉਹ ਅਸੀਂ ਤੁਹਾਨੂੰ 1.5 ਲੱਖ 'ਚ ਦੇ ਦਾਂਗੇ, 1.25 ਲੱਖ 'ਚ ਦੇ ਦਾਂਗੇ, ਸਸਤਾ ਮਿਲੇਗਾ, ਸਾਡੇ ਬਾਹਰ ਲਿੰਕਸ ਹੈਗੇ ਨੇ। ਤੇ ਉਹਨਾਂ ਤੋਂ ਪੈਸੇ ਐਡਵਾਂਸ ਲੈ ਲੈਂਦੇ ਸੀ ਤੇ ਫਿਰ ਉਸ ਤੋਂ ਬਾਅਦ ਚੋਂ ਨਿਕਲ ਜਾਂਦੇ ਸੀ। ਉਹ ਇੱਕ ਕੋਈ ਇਹਨਾਂ ਦੇ ਕੋਲ ਕਲਾਇੰਟ ਗਏ ਸੀ, ਜਿਨ੍ਹਾਂ ਦੀ ਕੰਪਲੇਂਟ ਦੇ ਉੱਤੇ ਅਸੀਂ ਇਹ FIR lodge ਕੀਤੀ ਹੈ ਔਰ 15 ਬੰਦਿਆਂ ਨੂੰ ਅਰੈਸਟ ਕਰ ਲਿਆ ਇਹਦੇ 'ਚ। ਔਰ 3,80,000 ਦਾ ਹੁਣ ਤੱਕ ਫਰਾਡ ਆਇਆ ਸੀ, ਜੋ 1,90,000 ਵਾਪਿਸ ਆ ਗਿਆ, 1,90,000 ਯੈਟ ਟੂ ਬੀ ਰਿਕਵਰਡ। ਤੇ ਸਰਪ੍ਰਾਈਜ਼ਿੰਗ ਗੱਲ ਇਹ ਹੈਗੀ ਕਿ ਜਿਹੜਾ ਇਹਦਾ ਮਾਲਿਕ ਹੈ, ਜਿਹੜਾ ਇਹਨੂੰ ਇਨੀਸ਼ੀਏਟ ਕਰ ਰਿਹਾ ਹੈ, ਉਹ ਦਿੱਲੀ ਬੈਠਾ ਹੈ ਔਰ ਉਹਨੂੰ ਇਹਨਾਂ 15 ਚੋਂ ਕੋਈ ਨਹੀਂ ਜਾਣਦਾ, ਕੋਈ ਨਹੀਂ ਪਛਾਣਦਾ, ਕਿਸੇ ਨੂੰ ਨਹੀਂ ਪਤਾ।
ਤੇ ਕਿਹਦੇ ਬੰਦੇ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਅਜੇ ਉਹਦਾ ਨਾਮ ਨਹੀਂ ਆਇਆ।
ਤੇ ਇਹ ਓਕੇ, ਬਾਹਰ।
ਬਾਹਰ ਹੈ। ਮੈਕਸਿਮਮ ਫਰੋਮ ਦਿੱਲੀ।
ਕੋਈ ਪੰਜਾਬ 'ਚ ਹੀ ਹੈ?
MP ਦਾ ਹੈ, UP ਦਾ ਹੈ, ਹਰਿਆਣੇ ਦਾ ਹੈ ਐਂਡ ਦਿੱਲੀ। ਹੁਣ ਉਹ ਪ੍ਰੋਸੈਸ ਕਿਸ ਤਰ੍ਹਾਂ ਹਾਇਰ ਹੋਏ ਨੇ, ਕਿਉਂਕਿ ਅੱਜ ਤੁਹਾਨੂੰ ਅਰਲੀ ਬੁਲਾ ਲਿਆ ਸੀ, ਇਸ ਕਰਕੇ ਕਿ ਟਾਈਮ ਸਿਰ ਤੁਹਾਨੂੰ ਦੱਸ ਦਈਏ, but it will be part of investigation ਕਿ how they hired them and how they were approached and ਕਿਸ ਤਰ੍ਹਾਂ ਹੋਇਆ।